ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਹੁੰਮ ਹੁਮਾ ਕੇ ਨਤਮਸਤਕ ਹੋ ਕੇ ਮਨਾ ਰਹੀਆਂ ਹਨ, ਜਿਸ ਤਹਿਤ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰ ਹਰ ਇਲਾਕੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਚੌਂਕ ਚੌਰਾਹੇ ਵਿੱਚ ਸੰਗਤਾਂ ਦੀ ਆਓ ਭਗਤ ਵਿੱਚ ਲਗਾਏ ਜਾ ਰਹੇ ਹਨ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਦੂਲਾ ਸਿੰਘ ਵਾਲਾ, ਕੁਤਬਦੀਨ ਵਾਲਾ, ਜਿੱਥੋਂ ਦੇ ਗੁਰਦੁਆਰਾ ਸਾਹਿਬ ਵਿੱਚ ਅੱਜ 4 ਅਕਤੂਬਰ ਭਾਵ ਭੋਗ ਪਾਏ ਗਏ ਹਨ, ਜਿਸ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ 2 ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ 4 ਅਕਤੂਬਰ ਨੂੰ ਭੋਗ ਪਾਏ ਗਏ ਹਨ, ਜਿਸ ਉਪਰੰਤ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਲੰਗਰ ਭੰਡਾਰੇ 7 ਤਰੀਕ ਤੱਕ ਸੰਗਤਾਂ, ਇਲਾਕੇ NRI ਵੀਰਾਂ ਤੇ ਫੌਜੀ ਵੀਰਾਂ ਦੇ ਸਹਿਯੋਗ ਨਾਲ ਚਲਾਏ ਜਾਣਗੇ। ਉਹਨਾਂ ਨੇ ਇਲਾਕੇ ਨਾਲ ਸੰਬੰਧਿਤ ਪਿੰਡਾਂ ਅਤੇ ਇਸ ਇਲਾਕੇ ਦੇ ਖੇਤਰ ਨਾਲ ਸੰਬੰਧਿਤ ਸੰਗਤਾਂ ਨੂੰ ਬੇਨਤੀ ਕੀਤੀ ਹੈ ਕਿ ਦੂਲਾ ਸਿੰਘ ਵਾਲਾ, ਕੁਤਬਦੀਨ ਵਾਲਾ ਮੇਨ ਲੰਗਰ ਹਾਲ ਅੱਡੇ ਨਜ਼ਦੀਕ ਲੰਗਰ ਆਰੰਭ ਕੀਤੇ ਗਏ ਹਨ। ਸੰਗਤਾਂ ਹੁੰਮ ਹੁਮਾ ਕੇ ਧੰਨ ਧੰਨ ਬਾਬਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਦੀਦਾਰੇ ਕਰਨ ਮੌਕੇ ਇਹਨਾਂ ਲੰਗਰ ਪੜਾਅ ਤੇ ਜ਼ਰੂਰ ਰੁਕਣ ਦੀ ਕਿਰਪਾਲਤਾ ਕਰਨ। ਲੰਗਰ ਛਕਣ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਅੱਜ ਤੋਂ ਲੰਗਰ ਸ਼ੁਰੂ ਕਰ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਅੱਜ ਦਾ ਹੁਕਮਨਾਮਾ ਤੇ ਗ੍ਰੰਥੀ ਸਿੰਘ ਵੱਲੋਂ ਕੀਤੀ ਗਈ ਜਾਣਕਾਰੀ ਅਤੇ ਹੋਰ ਗੱਲਬਾਤ।
ਗੁਰ ਗੁਰ ਮੀਠਾ। ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ। ਸੱਜਣ ਸੱਚਾ ਜਿਸ ਪਾਸ ਬੈਠਿਆ ਸੋ ਹੋਈਐ ਸਭਨਾ ਗਾਵੇ। ਸਤਿਨਾਮ ਵਾਹਿਗੁਰੂ ਸਾਹਿਬ ਜੀਓ।
ਸੋਰਠ ਮਹੱਲਾ ਪੰਜਵਾਂ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸਰਣੀ ਉਬਰੇ, ਕਾਰਜ ਸਗਲ ਸਵਾਰੇ। ਹਰ ਜਨ ਸਿਮਰਿਆ ਨਾਮ ਆਧਾਰ, ਤਾਪ ਉਤਾਰਿਆ ਸਤਿਗੁਰ ਪੂਰਾ, ਆਪਣੀ ਕਿਰਪਾ ਧਾਰ। ਰਹਾਉ। ਸਦਾ ਆਨੰਦ ਕਰੋ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਸਦਾ ਆਨੰਦ ਕਰਹਿ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਹਨ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਪੁੱਤਰ ਨੂੰ ਵਰ ਦੇਣ ਦੀਆਂ ਜੋੜ ਮੇਲਿਆਂ ਦੀਆਂ ਖੁਸ਼ੀਆਂ ਵਿੱਚ ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ, ਫੱਤੇ ਵਾਲਾ, ਸਮੂਹ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਮਿਲ ਕਰਕੇ ਅੱਜ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ, ਜਿਸ ਵਿੱਚ ਦਮਦਮੀ ਟਕਸਾਲ ਭਾਈ ਗਿਆਨੀ ਭੁਪਿੰਦਰ ਸਿੰਘ ਜੀ ਪਿੰਡ ਸੱਧਰਵਾਲਾ ਤੋਂ ਉਹ ਹਾਜ਼ਰੀ ਭਰ ਕੇ ਗਏ ਹਨ। ਉਹਨਾਂ ਨੂੰ ਵੀ ਜੀ ਆਇਆਂ ਤੇ ਸਮੂਹ ਸੰਗਤ ਦਾ ਧੰਨਵਾਦ। ਜੋ ਅੱਜ ਗੁਰੂ ਕੇ ਲੰਗਰ ਹਨ, ਉਹ 7 ਤਰੀਕ ਤੱਕ ਚੱਲਣੇ ਹਨ। ਗੁਰੂ ਕਾ ਲੰਗਰ ਟੁੱਟ ਵਰਤੇਗਾ, 7 ਤਰੀਕ ਤੱਕ ਗੁਰੂ ਕੇ ਲੰਗਰ ਚੱਲਣੇ ਹਨ। ਮੀਡੀਆ ਵਾਲੇ ਵੀਰ ਆਏ ਹਨ, ਇਹਨਾਂ ਦਾ ਵੀ ਧੰਨਵਾਦ ਸਾਰਿਆਂ।
ਜਿਸ ਵਿੱਚ ਗਿਆਨੀ ਭੁਪਿੰਦਰ ਸਿੰਘ ਜੀ, ਉਹਨਾਂ ਦੇ ਸੇਵਕ ਆਏ ਹਨ, ਉਹ ਹਾਜ਼ਰੀ ਭਰ ਕੇ ਗਏ। ਭਾਈ ਭਾਗ ਸਿੰਘ ਜੀ ਬਿੱਟੂ ਫੱਤੇ ਵਾਲੇ ਤੋਂ ਗ੍ਰੰਥੀ ਜੀ, ਉਹ ਵੀ ਹਾਜ਼ਰੀ ਭਰ ਕੇ ਗਏ। ਬਾਬਾ ਬੋਹੜ ਸਿੰਘ ਜੀ ਦੁੱਖ ਨਿਵਾਰਨ ਸਾਹਿਬ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੂਲਾ ਸਿੰਘ ਵਾਲੇ ਤੋਂ ਹਾਜ਼ਰੀ ਭਰ ਕੇ ਗਏ।
ਲੰਗਰ ਦੌਰਾਨ ਵੀ ਜਿਹੜੇ ਕਵੀਸ਼ਰ ਆਉਣਗੇ?
ਲੰਗਰ ਦੌਰਾਨ ਨਹੀਂ, ਗੁਰੂ ਕਾ ਲੰਗਰ ਹੀ ਵਰਤੇਗਾ। ਕੋਈ ਕਵੀਸ਼ਰ ਜੇ ਕੋਈ ਆ ਗਿਆ ਤਾਂ ਉਹਨੂੰ ਜੀ ਆਇਆਂ ਕਵਾਂਗੇ। ਬਾਬਾ ਨਿਰਮਲ ਸਿੰਘ ਯੂਪੀ ਹੁਣਾਂ ਆਉਣਾ ਹੈ, ਉਹਨਾਂ ਨੂੰ ਵੀ ਜੀ ਆਇਆਂ ਕਵਾਂਗੇ। ਜੇ ਕੋਈ ਆਇਆ ਤਾਂ ਉਹਨੂੰ ਟਾਈਮ ਦਿਆਂਗੇ ਜੀ।
ਤੇ ਕਿੰਨੇ ਦਿਨ ਲੰਗਰ ਟੁੱਟ ਵਰਤੇਗਾ?
7 ਤਰੀਕ ਤੱਕ ਚੱਲਣਾ ਜੀ।
ਕਿਹੜੇ ਕਿਹੜੇ ਨਗਰ ਦਾ ਸਹਿਯੋਗ ਹੈ?
ਪਿੰਡ ਕੁਤਬਦੀਨ ਵਾਲਾ, ਦੂਲਾ ਸਿੰਘ ਵਾਲਾ ਤੇ ਫੱਤੇ ਵਾਲਾ, ਹੋਰ ਇਲਾਕੇ ਦੀਆਂ ਸਾਰੀਆਂ ਸੰਗਤਾਂ ਜੀ, NRI ਵੀਰ, ਫੌਜੀ ਵੀਰ ਸਾਰੇ ਰਲ ਕੇ ਮਨਾਉਂਦੇ ਜੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਚੈਨਲ Sadi Dharti Sade Lok ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।